ਨਮਸਕਾਰ ਜੀ, ਮੈਂ ਚੇਅਰਮੈਨ ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਬਾਬੋਵਾਲ, ਗੁਰਦਾਸਪੁਰ। ਅੱਜ ਦਾ ਜੋ ਪ੍ਰੋਗਰਾਮ ਕਰਾਇਆ ਗਿਆ, ਇਹ ਖਾਸ ਤੌਰ 'ਤੇ ਜਿਹੜੇ ਟੀਸੀ ਇੰਟਰਨੈਸ਼ਨਲ ਸਕੂਲ ਆ ਗੁਰਦਾਸਪੁਰ 'ਚ, ਉਹਦੇ ਬੱਚਿਆਂ ਨੂੰ ਇਸ ਅਕੈਡਮੀ ਵਿੱਚ 15 ਦਿਨ ਦੀ ਸੈਲਫ ਡਿਫੈਂਸ, ਯਾਨੀ ਕਿ ਆਤਮ ਰੱਖਿਆ ਦੀ ਟ੍ਰੇਨਿੰਗ ਦਿੱਤੀ ਗਈ ਸੀ, ਖਾਸ ਤੌਰ ਤੇ ਲੜਕੀਆਂ ਨੂੰ। ਤੇ ਉਹਨਾਂ ਨੂੰ ਅਸੀਂ ਇੱਥੇ ਹਥਿਆਰ ਔਰ ਹਥਿਆਰ ਤੋਂ ਬਿਨਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਾ ਹੈ, ਉਹਦੇ ਬਾਰੇ ਸਿਖਲਾਈ ਦਿੱਤੀ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਜਿਹੜੇ ਹਾਲਾਤ ਹੈ, ਉਹ ਬੜੇ ਖਰਾਬ ਹੈ। ਕਿਸੇ ਵੀ ਸਮੇਂ ਲੁੱਟ ਖੋਹ, ਕਿਡਨੈਪਿੰਗ ਜਾਂ ਰੇਪ ਵਰਗੀਆਂ ਘਟਨਾਵਾਂ ਹੋਣੀਆਂ ਆਮ ਗੱਲ ਹੋ ਗਈਆਂ ਔਰ ਪੁਲਿਸ ਪ੍ਰਸ਼ਾਸਨ ਜਾਂ ਪੇਰੈਂਟਸ ਹਰ ਜਗ੍ਹਾ ਮੌਜੂਦ ਰਹਿਣ, ਖਾਸ ਤੌਰ ਬੱਚਿਆਂ ਨਾਲ, ਇਹ ਸੰਭਵ ਨਹੀਂ। ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਚੇਅਰਮੈਨ ਸ਼੍ਰੀ ਰਵਿੰਦਰ ਸ਼ਰਮਾ, ਜੋ ਟੀਸੀ ਇੰਟਰਨੈਸ਼ਨਲ ਸਕੂਲ ਦੇ ਨੇ, ਉਹਨਾਂ ਦੇ ਸੁਝਾਅ ਦੇ ਅਨੁਸਾਰ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਕਰਵਾਉਣੀ ਚਾਹੀਦੀ ਆ ਤੇ ਆਪਣੇ ਸਕੂਲ ਦੇ ਬੱਚਿਆਂ ਨੂੰ ਸਾਡੀ ਅਕੈਡਮੀ 'ਚ ਭੇਜਿਆ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਹ ਟ੍ਰੇਨਿੰਗ ਦਿੱਤੀ ਆ ਔਰ ਘੱਟੋ ਘੱਟ 60 ਦੇ ਲਗਭਗ ਕਰੀਬ ਲੜਕੀਆਂ, ਜਿਹੜੀਆਂ ਕਿ 5th class ਤੋਂ ਲੈ ਕੇ ਤੇ 10th class ਤੱਕ ਲੜਕੀਆਂ ਸੀ, ਉਹਨਾਂ ਨੂੰ ਇੱਥੇ ਟ੍ਰੇਨ ਕੀਤਾ। ਇਹ ਬਹੁਤ ਜ਼ਰੂਰੀ ਹੈ ਜੀ ਅੱਜ ਦੇ ਦੌਰ ਵਿੱਚ, ਜੋ ਕਿ ਨਸ਼ਿਆਂ ਦਾ ਦੌਰ ਹੈ। ਸਾਰੇ ਕਹਿ ਰਹੇ ਕਿ ਜਿੱਦਾਂ ਇੱਕ ਕਿਸਮ ਦਾ ਨਸ਼ਿਆਂ ਦਾ ਇੱਕ ਵੱਖਰਾ ਦਰਿਆ ਚੱਲ ਰਿਹਾ, ਦਰਿਆ ਕੀ, ਮੈਂ ਤਾਂ ਕਹਿੰਦਾ ਕਿ ਹੜ੍ਹ ਹੀ ਆਇਆ ਹੋਇਆ, ਬਹੁਤ ਸਾਰਾ ਨੁਕਸਾਨ ਹੋ ਰਿਹਾ। ਨੌਜਵਾਨ, ਸਪੈਸ਼ਲੀ ਲੜਕੇ, ਹੁਣ ਤੇ ਲੜਕੀਆਂ ਵੀ ਇਸ ਪਾਸੇ ਲੱਗ ਪਏ ਆ ਔਰ ਦੇਸ਼ ਨੂੰ ਔਰ ਸਮਾਜ ਨੂੰ ਬੜਾ ਨੁਕਸਾਨ ਹੋ ਰਿਹਾ। ਤੇ ਮੇਰੀ ਸਾਰੇ ਹੀ ਸਪੈਸ਼ਲੀ ਮਾਪਿਆਂ ਨੂੰ ਅਨੁਰੋਧ ਆ ਕਿ ਉਹ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ, ਚਾਹੇ ਕਿਸੇ ਵੀ ਸਪੋਰਟਸ ਨਾਲ ਜੋੜਨ। ਜ਼ਰੂਰੀ ਨਹੀਂ ਕਿ ਸਾਡੀ ਅਕੈਡਮੀ 'ਚ ਹੀ ਉਹ ਬੱਚਿਆਂ ਨੂੰ ਸਪੋਰਟਸ ਕਰਾਉਣ, ਕਿਸੇ ਵੀ ਜਗ੍ਹਾ ਭੇਜਣ, ਲੇਕਿਨ ਬੱਚਿਆਂ ਨੂੰ ਜ਼ਰੂਰ ਭੇਜਣ, ਤਾਂ ਕਿ ਬੱਚਿਆਂ ਦਾ ਜਿਹੜਾ ਝੁਕਾਓ ਹੈ ਉਹ ਉਹਦੇ ਵੱਲੋਂ ਬਾਕੀ ਨਸ਼ਿਆਂ ਪੱਤਿਆਂ ਨੂੰ ਹਟ ਕੇ ਔਰ ਆਪਣੇ ਸਪੋਰਟਸ ਵੱਲ ਲੱਗੇ ਔਰ ਇਸ ਬੁਰਾਈ ਤੋਂ ਦੂਰ ਰਹਿਣ। ਔਰ ਨਾਲ ਨਾਲ ਇੱਕ ਹੋਰ ਬੁਰਾਈ ਜੋ ਪਨਪ ਰਹੀ ਹੈ, ਉਹ ਹੈ ਮੋਬਾਈਲ, ਕਿਉਂਕਿ ਮੋਬਾਈਲ, ਬੱਚੇ ਸਾਰਾ ਦਿਨ ਮੋਬਾਈਲ ਤੇ ਲੱਗੇ ਰਹਿੰਦੇ, ਛੋਟੇ ਛੋਟੇ ਬੱਚੇ, ਬੱਚਿਆਂ ਦੀਆਂ ਉਂਗਲਾਂ ਟੇਢੀਆਂ ਹੋ ਗਈਆਂ। ਔਰ ਅਗਰ ਬੱਚੇ ਮਾਪੇ ਉਹਨਾਂ ਨੂੰ ਮੋਬਾਈਲ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਬੱਚੇ ਬੜੇ ਜਿੱਦੀ ਹੋ ਜਾਂਦੇ। ਤੇ ਇੱਕ ਰਿਕੁਐਸਟ ਹੈ ਸਪੈਸ਼ਲੀ ਮਾਪਿਆਂ ਨੂੰ ਕਿ ਮੋਬਾਈਲ ਤੋਂ ਦੂਰ ਰੱਖਣ ਵਾਸਤੇ ਔਰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਬੱਚਿਆਂ ਨੂੰ ਸਪੋਰਟਸ ਨਾਲ, ਕਿਸੇ ਨਾ ਕਿਸੇ ਸਪੋਰਟਸ ਨਾਲ ਜ਼ਰੂਰ ਜੋੜਨ। ਖਾਸ ਤੌਰ ਤੇ ਇੱਥੇ ਬੱਚਿਆਂ ਨੂੰ ਜਿਮਨਾਸਟਿਕ ਔਰ ਕਰਾਟੇ ਕਰਾਉਂਦੇ ਆ। ਸਾਡੀ ਅਕੈਡਮੀ ਬਾਬੋਵਾਲ ਸਥਿਤ ਆ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨਾਲ। ਨੰਬਰ ਨਾਲ ਤੇ ਸ਼ੋਅ ਕਰ ਦਿਆਂਗੇ, 7814475781, ਇਹ ਸਾਡਾ ਨੰਬਰ ਆ। ਤੇ ਸਵੇਰੇ ਸ਼ਾਮ ਬੱਚਿਆਂ ਦੀ ਪ੍ਰੈਕਟਿਸ ਹੁੰਦੀ ਹੈ, ਕਿਸੇ ਵੀ ਸਾਡੇ ਸਮੇਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਬੱਚਿਆਂ ਨੂੰ ਪ੍ਰੈਕਟਿਸ ਦੇ ਨਾਲ ਨਾਲ ਫ੍ਰੀ ਇੱਥੇ ਬੱਚਿਆਂ ਨੂੰ ਕਿੱਟ ਦਿੰਦੇ ਆ, ਉਹਨਾਂ ਨਾਲ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੰਦੇ ਆ। ਉਹ ਅੱਜ ਜੋ ਖਾਸ ਤੌਰ 'ਤੇ ਇੱਥੇ ਮਹਿਮਾਨ ਆਏ ਆ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ, ਉਹਦੇ ਵਿੱਚ ਸ਼੍ਰੀ ਜੇਕੇ ਬਿਰਦੀ ਸਾਹਿਬ ਡੀਆਈਜੀ ਬੀਐਸਐਫ ਦੇ ਨੇ, ਉਹਨਾਂ ਨਾਲ ਕਮਾਂਡੈਂਟ ਸ਼੍ਰੀ ਕੁਲਵੰਤ ਸਿੰਘ, ਉਹ ਵੀ ਕਮਾਂਡ ਬੀਐਸਐਫ ਤੋਂ ਨੇ, ਪਰਵਿੰਦਰ ਸਾਹਿਬ ਜੋ ਕਿ ਟੀਸੀ ਚੇਅਰਮੈਨ ਉਹਨਾਂ ਦੇ ਨੇ, ਆਪਣੇ ਨਾਲ ਸ਼ਰਮਾ ਜੀ, ਇਹਨਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਸੱਭਿਆ। ਉਹਨਾਂ ਦੇ ਨਾਲ ਨਾਲ ਮੈਡਮ ਅਨੀਤਾ ਜੋ ਕਿ ਡਿਸਟ੍ਰਿਕਟ ਸਪੋਰਟਸ ਕੰਟਰੋਲਰ ਨੇ, ਉਹਨਾਂ ਵੀ ਇੱਥੇ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ ਨੇ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਨੀਤਾ ਡੀਐਸਸੀ ਗੁਰਦਾਸਪੁਰ। ਅੱਜ ਮੈਂ ਇੱਥੇ ਸ਼ੋਭਾ ਸਪੋਰਟਸ ਅਕੈਡਮੀ ਵੱਲੋਂ ਬੁਲਾਈ ਗਈ ਹਾਂ ਐਜ਼ ਅ ਗੈਸਟ। ਇੱਥੇ ਆ ਕੇ ਮੈਨੂੰ ਬੜਾ ਹੀ ਵਧੀਆ ਲੱਗਾ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਆਪਣੇ ਤਿਆਰ ਕੀਤੇ ਜਾ ਰਹੇ ਨੇ ਕਰਾਟੇ ਵਿੱਚ ਔਰ ਨਾਲ ਹੀ ਜਿਮਨਾਸਟਿਕ ਲਈ। ਮੈਨੂੰ ਬੜਾ ਵਧੀਆ ਲੱਗਾ ਇੱਥੇ ਆ ਕੇ ਕਿ ਗਰਲਸ ਨੂੰ ਇਹਨਾਂ ਨੇ ਐਫਰਟ ਕਰਕੇ 15 ਦਿਨ ਦਾ ਜਿਹੜਾ ਕੈਂਪ ਲਗਾਇਆ ਹੈ, ਉਹ ਬਹੁਤ ਹੀ ਅੱਛਾ ਹੈ ਗਰਲਸ ਲਈ, ਉਹਨਾਂ ਦੀ ਸਟਰੈਂਥ ਨੂੰ ਇੰਪਰੂਵ ਕਰਨ ਵਾਸਤੇ। ਅੱਜ ਕੱਲ ਜਿਹੜਾ ਇਹ ਸਮਾਂ ਚੱਲ ਰਿਹਾ ਹੈ, ਉਹਦੇ ਵਿੱਚ ਗਰਲਸ ਨੂੰ ਜਿਹੜਾ ਹੈ ਸੈਲਫ ਡਿਫੈਂਸ ਦੀ ਟ੍ਰੇਨਿੰਗ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਹਦੇ ਸਦਕਾ ਮੈਂ ਜੋਈ ਬੱਗਾ ਸਰ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਉਹਨਾਂ ਨੇ ਇਹੋ ਜਿਹਾ ਪਲੇਟਫਾਰਮ ਬੱਚਿਆਂ ਨੂੰ ਦਿੱਤਾ ਤੇ ਔਰ ਆਸ ਕਰਦੀ ਹਾਂ ਕਿ ਇਹੋ ਜਿਹੇ ਪਲੇਟਫਾਰਮ ਉਹ ਹੋਰ ਵੀ ਜਿਹੜੇ ਹੈ ਇਹ ਦੇਣਗੇ, ਤਾਂ ਜੋ ਬੱਚਿਆਂ ਦਾ ਜਿਹੜਾ ਹੁਨਰ ਹੈ ਸਪੋਰਟਸ ਵਿੱਚ ਉਹ ਉੱਭਰ ਕੇ ਸਾਹਮਣੇ ਆਏਗਾ। ਧੰਨਵਾਦ ਜੀ।